Radio Punjab Today ਦੇ ਉੱਤੇ ਤੁਹਾਡਾ ਸਵਾਗਤ ਹੈ ਤੇ ਮੇਰੇ ਨਾਲ ਨੇ ਇਸ ਵਕਤ ਮੇਜਰ ਬੈਨੀਪਾਲ। ਤੁਹਾਨੂੰ ਦੱਸਦੇ ਹਾਂ ਕਿ ਮੇਜਰ ਬੈਨੀਪਾਲ ਹੋਰਾਂ ਵੱਲੋਂ ਇੰਡੀਅਨ ਪੀਸ ਕੀਪਿੰਗ ਫੋਰਸ ਜਿਹੜੀ ਸ੍ਰੀਲੰਕਾ ਦੇ ਵਿੱਚ ਅਹ, ਉਸ ਵਕਤ ਉੱਥੇ ਨਿਊਟਰਲਾਈਜ਼ ਕਰਨ ਗਈ ਸੀ ਸਾਰੇ ਮਾਮਲੇ ਨੂੰ, ਅਹ, ਲਿੱਟੇ ਨੂੰ। ਅਹ, ਬੜੇ ਕਾਬਿਲ ਅਫਸਰ ਨੇ ਫੌਜ ਦੇ ਤੇ ਬਠਿੰਡੇ ਦੇ ਵਿੱਚ ਜੀਦੇ ਦੇ ਵਿੱਚ ਇੱਕ ਬਲਾਸਟ ਹੋਇਆ ਸੀਗਾ, ਉਹ ਕਿਸ ਤਰ੍ਹਾਂ ਹੋਇਆ ਸੈਟ ਅਸਾਈਡ, ਪਰ ਮੇਜਰ ਬੈਨੀਪਾਲ ਦੇ ਹੋਰਾਂ ਤੋਂ ਮੈਂ ਜਾਣਨਾ ਚਾਹਾਂਗਾ। ਬੈਨੀਪਾਲ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਅਹ ਬੈਨੀਪਾਲ ਸਾਹਿਬ, ਜਿਸ ਤਰ੍ਹਾਂ ਤੁਸੀਂ ਬੜਾ ਅਹ, ਫੌਜ ਦੇ ਵਿੱਚ ਰਹੇ ਹੋ ਤੇ ਤੁਸੀਂ ਖਾਸ ਕਰਕੇ ਸ਼੍ਰੀਲੰਕਾ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਰਿਹਾ। ਜਿਹੜਾ ਬਠਿੰਡੇ ਹੋਇਆ, ਇੱਕ ਕੈਮੀਕਲ ਸੀਗਾ, ਕੈਮੀਕਲ ਨੂੰ ਇੱਕ ਬੱਚੇ ਨੇ ਅਹ, ਮੰਗਾਇਆ ਆਨਲਾਈਨ ਤੇ ਉਹਦੇ ਵਿੱਚੋਂ ਅੱਗੇ ਐਕਸਪਲੋਸਿਵ ਬਣਾਉਣ ਦੀ ਕੋਸ਼ਿਸ਼ ਕੀਤੀ। ਅਹ, ਉਹਨੂੰ ਜਿਹੜਾ ਡਿਫਿਊਜ਼ ਕਰਦੇ ਹੋਏ ਲਗਾਤਾਰ ਜਿਹੜਾ ਉਹ ਸਕੈਟਰਡ ਹੋਇਆ ਪਿਆ। ਅੱਜ ਵੀ ਅਹ, ਸਿੱਧੇ ਤੌਰ ਦੇ ਉੱਤੇ ਕਹੀਏ ਕਿ ਦੋ- ਅਹ, ਉੱਥੇ ਜਿਹੜੀ ਬੰਬ ਜਿਹੜਾ ਡਿਸਪੋਜ਼ਲ ਸਕੁਆਡ ਸੀ ਗਿਆ, ਪਰ ਫਿਰ ਵੀ ਉੱਥੇ ਹੋਇਆ। ਬਟ ਇਹ ਐਕਚੁਅਲੀ ਇਹ ਪ੍ਰੋਸੈਸ ਕੀ ਹੈ, ਇਹ ਹੈ ਕੀ ਅਸਲ ਦੇ ਵਿੱਚ ਜੋ ਤੁਸੀਂ ਇਹਨੂੰ ਭਾਂਪਦੇ ਹੋ?
ਇਹਦੇ 'ਚ ਇਹ ਹੈ ਜੀ, ਜਿੰਨੇ ਵੀ ਐਕਸਪਲੋਸਿਵਸ ਨੇ ਇਹਨਾਂ ਦੀ ਕਲਾਸੀਫਿਕੇਸ਼ਨ ਹੁੰਦੀ ਆ।
ਜੀ।
ਇਹ ਕੈਮੀਕਲ ਆ, ਇਹ ਨਾਈਟਰਸ ਆ, ਇਹ ਕਿਸ ਕਿਸਮ ਦਾ ਆਰਡੀਐਕਸ, ਇਹ ਜਿੰਨੇ ਵੀ ਸਾਡੇ ਅਮਨੀਸ਼ਨ ਡਿਪੋਜ਼ ਨੇ ਇਹ ਸਾਰੇ ਕੰਟਰੋਲਡ ਡੈਮੋਲੀਸ਼ਨ ਕਰਦੇ ਨੇ।
ਜੀ। ਜੀ।
ਜਿਹੜਾ ਪੁਰਾਣਾ ਐਕਸਪਲੋਸਿਵ ਆ ਉਹਨੂੰ ਡਿਸਟਰੋਏ ਕੀਤਾ ਜਾਂਦਾ, ਜਿਹਦੀ ਸ਼ੈਲਫ ਲਾਈਫ ਖਤਮ ਹੋ ਜਾਂਦੀ ਆ।
ਹੂੰ ਹੂੰ
ਉਵੇਂ ਹੀ ਇਸ ਦੀ ਵੀ ਕਲਾਸੀਫਿਕੇਸ਼ਨ ਕਰਕੇ ਐਕਸਪਰਟ ਤੋਂ ਇਹਦੀ ਡੈਮੋਲੀਸ਼ਨ, ਕੰਟਰੋਲਡ ਡੈਮੋਲੀਸ਼ਨ ਕਰਨੀ ਸੀ ਤੇ ਉਹ ਮਤਲਬ ਦੇਖਣਾ ਸੀ ਕਿ ਇਹਨੂੰ ਕਿਸ ਤਰੀਕੇ ਦੇ ਨਾਲ ਨਿਊਟਰਲਾਈਜ਼ ਕੀਤਾ ਜਾਵੇ।
ਜੀ। ਜੀ।
ਜੀ।
ਅੱਛਾ ਬੈਨੀਪਾਲ ਸਾਹਿਬ, ਅੱਜ ਜੋ ਮੈਂ ਉੱਥੇ ਗਿਆ ਮੌਕੇ ਦੇ ਉੱਤੇ, ਇਹ ਇੱਕ ਕੈਮੀਕਲ ਸੀਗਾ, ਬੱਚੇ ਨੇ ਮੰਗਾਇਆ ਕੈਮੀਕਲ ਜਿਹੜਾ ਖਿਲ ਰਿਹਾ ਹੋਇਆ ਸੀਗਾ। ਪਹਿਲਾਂ ਉਹ ਤੋਂ ਉਹਨੂੰ ਇਕੱਠਾ ਕਰਕੇ ਉਹਨੂੰ ਕਰ ਰਿਹਾ ਸੀ ਕੋਸ਼ਿਸ਼ ਕਿਸੇ ਤਰ੍ਹਾਂ ਦੇ ਨਾਲ, ਉਹ ਤੋਂ ਬਲਾਸਟ ਹੋ ਗਿਆ। ਫਿਰ ਉਹਦੇ ਪਿਤਾ ਜੀ ਉਹਨੂੰ ਇਕੱਠਾ ਕਰਨ ਲੱਗੇ, ਉਹਨਾਂ ਤੋਂ ਬਲਾਸਟ ਹੋ ਗਿਆ। ਫਿਰ ਬੰਬ ਡਿਸਪੋਜ਼ਲ ਸਕੁਆਡਸ ਗਈਆਂ, ਉਹਨਾਂ ਨੇ ਅੱਜ ਜਿਹੜਾ ਉਹਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨੂੰ ਸਾਰੇ ਉਹਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਗਈ ਵੀ ਇਹ ਇੱਥੇ ਕੋਈ ਨੁਕਸਾਨ ਨਾ ਹੋਵੇ। ਫਿਰ ਜਿਹੜਾ ਉੱਥੇ ਇੱਕ ਬਲਾਸਟ ਹੁੰਦੇ ਨੇ, ਇਹ ਕੀ ਚੀਜ਼ ਆ? ਕਹਿੰਦੇ ਨੇ ਸੋਡੀਅਮ ਕਲੋਰਾਈਡ ਤੇ ਨੀਲਾ ਥੋਥਾ ਵੀ ਉੱਥੋਂ ਬਰਾਮਦ ਹੋਇਆ ਹੈ, ਕੀ ਹੋ ਸਕਦਾ ਹੈ?
ਦੇਖੋ ਜੀ, ਕੋਈ ਵੀ
Aluminium chloride, sorry, aluminium chloride.
ਇਹ ਨਾ ਜੀ, ਮਤਲਬ ਕੋਈ ਵੀ ਜਿਹੜੀ ਐਕਸਪਲੋਜਨ ਆ ਹੁੰਦੀ ਤਾਂ ਇਹ ਕੈਮੀਕਲ ਰਿਐਕਸ਼ਨ ਆ।
ਜੀ।
ਪਰ ਗੱਲ ਸਿਰਫ ਇੰਨੀ ਆ ਵੀ ਕਿਸੇ ਵੀ ਚੀਜ਼ ਨੂੰ ਕੰਟਰੋਲ ਕਰਨ ਲਈ ਉਹਦੇ ਐਕਸਪਰਟ ਨੇ। ਇੱਕ ਤੁਸੀਂ ਅਨਕੰਟਰੋਲਡ ਕਰਨਾ, ਇੱਕ ਚੀਜ਼ ਨੂੰ ਕੰਟਰੋਲ ਕਰਨਾ।
ਜੀ।
ਉਹਦੇ ਵਾਸਤੇ ਜਿੰਨੇ ਵੀ ਸਾਡੇ ਐਮੂਨੀਸ਼ਨ ਡੰਪਸ ਨੇ, ਉੱਤੇ ਉਹਨਾਂ ਕੋਲ ਐਕਸਪਰਟਸ ਨੇ ਜਿਹੜੇ ਇਹਦੀ ਕਲਾਸੀਫਿਕੇਸ਼ਨ ਕਰਕੇ ਉਹਦੀ ਕੰਟਰੋਲਡ ਡੈਮੋਲੀਸ਼ਨ ਨਾਲ ਉਹਨੂੰ ਡਿਸਟਰੋਏ ਕਰਨਗੇ ਜਾਂ ਉਹਨੂੰ ਸਟੋਰ ਕਰਨਗੇ।
ਜੀ। ਜੀ। ਜੀ।
ਇਹ ਅਣਜਾਣ ਬੰਦੇ ਨੇ ਇਹਨੂੰ ਛੇੜਿਆ ਹੋਣਾ, ਜਿਹਦੇ ਕਰਕੇ ਇਹ ਟ੍ਰੈਜੇਡੀ ਵਾਪਰ ਰਹੀ ਆ।
ਹੂੰ ਹੂੰ ਜੀ ਸਰ, ਜੋ ਇਹ ਮੈਂ ਤੁਹਾਨੂੰ ਦੋ, ਇੱਕ ਦੇਸੀ ਤਰੀਕੇ ਨਾਲ, ਇੱਕ ਨੀਲਾ ਥੋਥਾ ਜਿਹਨੂੰ ਕਾਪਰ ਆਕਸਾਈਡ ਮੇਰੇ ਖਿਆਲ ਕਹਿੰਦੇ ਨੇ ਆਪਾਂ, ਕਾਪਰ ਸਲਫੇਟ, ਇੱਕ ਅਲਮੂਨੀਅਮ ਸਮ ਕਾਈਂਡ ਸੀਗਾ, ਅਲੂਮੀਨੀਅਮ ਨਾਈਟ੍ਰੇਟ, ਹਾਂਜੀ।
ਕਾਪਰ ਸਲਫੇਟ, ਅਮੋਨੀਅਮ ਨਾਈਟ੍ਰੇਟ ਜੀ, ਅਮੋਨੀਅਮ ਨਾਈਟ੍ਰੇਟ ਹੈ ਜਿਹਦੇ ਆਪਾਂ ਨਾਈਟ੍ਰੇਟਸ ਨੇ ਜਿਹੜੀਆਂ, ਇਹਨੂੰ ਬੇਸਿਕਲੀ ਆਪਾਂ ਖਾਦ ਵੀ ਯੂਜ਼ ਕਰਦੇ ਹਾਂ।
ਜੀ।
ਠੀਕ ਹੈ ਜੀ, ਇਹਨਾਂ ਚੀਜ਼ਾਂ ਤੋਂ ਹੀ ਐਕਸਪਲੋਸਿਵ ਬਣਦੇ ਨੇ।
ਜੀ।
ਜਿਹੜੇ ਐਕਸਪਰਟ ਨੇ ਉਹ ਇਸੇ ਚੀਜ਼ ਤੋਂ ਬਣਾਉਂਦੇ ਨੇ ਤੇ ਉਹ ਐਕਸਪਰਟ ਹੀ ਉਹਨੂੰ ਡਿਸਟਰੋਏ ਕਰਦੇ ਨੇ।
ਹੂੰ ਹੂੰ ਜੀ।
ਜੇ ਕੋਈ ਸੈਮੀ ਅਸੈਂਬਲਡ ਕੋਈ ਇਹੋ ਜਿਹੀ ਡਿਵਾਈਸ, ਇੰਪਰੋਵਾਈਜ਼ਡ ਐਕਸਪਲੋਸਿਵ ਡਿਵਾਈਸ ਬਣਾ ਰਿਹਾ ਜਾਂ ਉਹਨੇ ਬਣਾ ਲਈ, ਤਾਂ ਉਹਦਾ ਜਿਹੜਾ ਉਹਦੀ ਡਿਸਟਰਕਸ਼ਨ ਜਾਂ ਉਹਨੂੰ ਡਿਸਮੈਂਟਲ ਕਰਨਾ ਇਹ ਬਹੁਤ ਹੀ ਟੈਕਨੀਕਲ ਚੀਜ਼ ਆ।
ਜੀ ਹੂੰ ਜੀ ਜੀ। ਅੱਛਾ, ਇੱਕ ਚੀਜ਼ ਦੱਸੋ ਵੀ ਕੀ ਇਹ ਇੱਕ ਰਿਮੋਟ ਡਿਵਾਈਸ ਦੇ ਨਾਲ ਵੀ ਟ੍ਰਿਗਰ ਹੋ ਸਕਦੇ ਆ?
ਹਾਂਜੀ ਹਾਂਜੀ, ਰਿਮੋਟ ਨਾਲ ਕਿਉਂ ਕਿਉਂ ਨਹੀਂ ਹੋ ਸਕਦੀ?
ਜੀ।
ਇਹ ਇੰਪਰੋਵਾਈਜ਼ਡ ਐਕਸਪਲੋਸਿਵ ਡਿਵਾਈਸਸ ਨੇ ਜਿਹੜੀਆਂ, ਆਈਈਡੀ ਜਿਹਨੂੰ ਕਹਿੰਦੇ ਆ, ਉਹ ਸਾਰੀਆਂ ਹੀ ਰਿਮੋਟ ਨਾਲ ਹੀ ਹੁੰਦੀਆਂ ਨੇ।
ਜੀ ਜੀ ਜੀ। ਇਹ ਜਿਹੜੇ ਮੈਂ ਦੱਸਿਆ ਇਹ ਵੀ ਹੋ ਜਾਂਦੇ ਨੇ?
ਬਿਲਕੁਲ ਹੋ ਜਾਂਦੇ ਨੇ ਜੀ।
ਜੀ ਜੀ।
ਹਾਂਜੀ,
ਸੋ ਹੁਣ ਆਪਾਂ ਕੁੱਲ ਮਿਲਾ ਕੇ ਦੱਸੀਏ ਵੀ ਹੁਣ ਪੁਲਿਸ ਨੂੰ ਕਿਸ ਢੰਗ ਦੇ ਨਾਲ ਤੁਸੀਂ ਐਡਵਾਈਸ ਕਰਦੇ ਹੋ ਸਾਰੇ ਮਾਮਲੇ ਤੇ?
ਇਹ ਨਾ ਜੀ ਇਮੀਡੀਏਟਲੀ ਆਰਮੀ ਦੇ ਜਿਹੜੇ ਸਾਡੇ ਇੰਜੀਨੀਅਰ ਰੈਜੀਮੈਂਟਸ ਨੇ ਜਾਂ ਸਾਡੇ ਆਰਡੀਨੈਂਸ ਦੇ ਜਿਹੜੇ ਆਪਣੇ ਐਮੂਨੀਸ਼ਨ ਡੰਪਸ ਨੇ, ਉੱਥੇ ਐਕਸਪਰਟਸ ਨੇ, ਉਹਨਾਂ ਨੂੰ ਬੁਲਾ ਕੇ ਇਹਦੀ ਤੁਰੰਤ ਕਲਾਸੀਫਿਕੇਸ਼ਨ ਕਰਕੇ ਉਹਨਾਂ ਤੋਂ ਇਹਨੂੰ ਕੰਟੇਨ ਕਰਾ ਕੇ ਇਹਦਾ ਜੋ ਵੀ ਕਰਨਾ, ਚਾਹੇ ਇਹਨੂੰ ਡਿਸਟਰੋਏ ਕਰਨਾ, ਚਾਹੇ ਇਹਨੂੰ ਕੰਟੇਨ ਕਰਨਾ, ਉਹ ਉਹਨਾਂ ਤੋਂ ਐਕਸਪਰਟ ਬੰਦਿਆਂ ਤੋਂ ਕਰਵਾਇਆ ਜਾਵੇ।
ਜੀ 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 ਜੀ। ਬਹੁਤ ਬਹੁਤ ਸ਼ੁਕਰੀਆ ਜੀ ਬੈਨੀਪਾਲ ਸਾਹਿਬ, ਮੇਜਰ ਬੈਨੀਪਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ।
thank you ਜੀ।